ਸੜਕਾਂ ਬਣਨਗੀਆਂ ਔਰ ਸੜਕਾਂ ਵੀ ਇਹੋ ਜਿਹੀਆਂ ਬਣਨਗੀਆਂ, ਪਿੰਡ ਦੀ ਪੰਚਾਇਤ ਐਨਓਸੀ ਦੇਊਗੀ ਵੀ ਹਾਂ, ਇਹ ਸੜਕ ਸਾਡੇ ਸਾਹਮਣੇ ਬਣੀ ਹੈ, ਠੀਕ ਬਣੀ ਹੈ, ਤਾਂ ਉਹ ਸੜਕ ਉਹਦਾ ਠੇਕੇਦਾਰ ਦੇ ਪੈਸੇ ਦੇਵਾਂਗੇ ਅਸੀਂ, ਨਹੀਂ ਪੈਸੇ ਦੇਣੇ ਅਸੀਂ ਉਹਨੂੰ।
ਮੈਂ ਕਿੰਨੇ ਸਾਲਾਂ ਤੋਂ ਦੇਖਦਾ ਹਾਂ, ਵੀਰਾਨ, ਟੁੱਟੀ ਭੱਜੀ, ਟੋਏ ਪਏ ਸੀ ਇਸ ਸੜਕ ਵਿੱਚ। ਜੋ ਭਗਵੰਤ ਮਾਨ ਸਰਕਾਰ ਆਈ ਹੈ, ਇਹਨੂੰ ਕਹਿੰਦੇ ਆ ਪੰਜਾਬ ਦਾ ਵਿਕਾਸ।
ਦੇਖੋ ਕਿਵੇਂ ਸਰਕਾਰ ਨੇ ਨਵੀਂ ਸੜਕ ਬਣਾ ਦਿੱਤੀ ਹੈ ਤੇ ਕੰਮ ਚੱਲ ਰਿਹਾ ਪੂਰੇ ਜੋਰਾਂ ਸ਼ੋਰਾਂ ਤੇ।
ਬਾਈ, ਸ਼ਹਿਰਾਂ ਦੀਆਂ ਸੜਕਾਂ ਦਾ ਸੜਕਾਂ, ਪਰ ਜੇ ਹੁਣ ਤਾਂ ਪਿੰਡਾਂ ਦੇ ਵਿੱਚ ਵੀ ਤੁਸੀਂ ਦੇਖ ਸਕਦੇ ਹੋ ਜਿਹੜੇ ਸੜਕਾਂ ਨੇ, ਉਹਨਾਂ ਦਾ ਕੀ ਹਾਲ ਹੈ। ਸੜਕਾਂ ਵਧੀਆ ਬਣ ਰਹੀਆਂ, ਪਿੰਡਾਂ ਦੇ ਵਿੱਚ ਆਉਣ ਜਾਣ ਵਾਲਿਆਂ ਨੂੰ ਵੀ ਵਧੀਆ ਸੁੱਖ ਸਹੂਲਤਾਂ ਮਿਲ ਰਹੀਆਂ ਨੇ।
ਇਹ ਸੜਕ ਦਾ ਇੰਨਾ ਬੁਰਾ ਹਾਲ ਸੀ, ਮੁੱਖ ਮੰਤਰੀ ਭਗਵੰਤ ਮਾਨ ਨੇ ਸਾਡੀ ਪਹਿਲ ਦੇ ਆਧਾਰ ਤੇ ਸੁਣੀ ਆ। ਇਹ ਸੜਕ ਬਾਈ ਜੀ ਬਹੁਤ ਵਧੀਆ ਸੜਕ ਇਹ ਬਣੀ ਆ। ਧੰਨਵਾਦ ਕਰਦੇ ਹਾਂ ਸਰਦਾਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ, ਜਿਨ੍ਹਾਂ ਨੇ ਸਾਡੀ ਸੜਕ ਬਣਾਈ ਆ।
ਠੇਕੇਦਾਰਾਂ ਨੂੰ ਬੁਲਾ ਲਿਆ ਸੀ, ਸਾਰੇ ਪੰਜਾਬ ਦੇ ਠੇਕੇਦਾਰਾਂ ਨੂੰ ਸਾਰਾ ਮੈਂ ਉਹਨਾਂ ਨੂੰ ਗਰੰਟੀ ਦੇਤੀ, ਤੁਹਾਨੂੰ ਕੋਈ ਅਫਸਰ ਤੰਗ ਨਹੀਂ ਕਰੂਗਾ, ਕੋਈ ਤੁਹਾਨੂੰ ਲੀਡਰ ਤੰਗ ਨਹੀਂ ਕਰੂਗਾ, ਪਰ ਸੜਕ ਇਹੋ ਜਿਹੀ ਬਣਾ ਦਿਓ, ਸੜਕ ਤੇ ਭਾਵੇਂ ਬੰਟੇ ਖੇਲ ਲਿਓ ਜੀ।